ਕੋਈ ਮੈਂ ਜੀ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ 알파 ਵਨ ਦੇ ਅਗਲੇ ਬੰਨੇੋਂ ਤੇ ਬੜੇ ਆਰਾਮ ਨਾਲ ਚਲਾ ਰਿਹਾ ਸੀ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮਗਨੀ ਕਰ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ ਬੀਆਰਟੀਸੀ ਦਾ ਬੀਆਰਟੀਸੀ ਦਾ ਵੀ ਕਹਿ ਸਕਦੇ ਹੋ ਜਿਹਦਾ ਵੀ ਆ ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ ਉੱਤੇ ਲੜਕੇ ਬੈਠੇ ਸੀ ਚ 5 6 ਮੈਂ ਮੇਰੇ ਮੈਂ ਦੇਖਿਆ ਜਦੋਂ 10 12 ਜਨੇ ਸੀ ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ ਇੱਕ ਦਾ ਬਚਾਅ ਹੋ ਗਿਆ ਪਰ ਇਹ ਗਲਤ ਆ ਜੀ ਇਹ ਸਰਕਾਰ ਨੂੰ ਕੁਛ ਨਾ ਕੋਈ ਤੇ ਸੋਚਣਾ ਚਾਹੀਦਾ ਇਹ ਹਾਸਾ ਦੇ ਹਾਸਾ ਹੀ ਆ ਗਰੀਬ ਬੰਦੇ ਮਰ ਗਏ ਆ ਬੜੀ ਮਾੜੀ ਗੱਲ ਆ ਜੀ ਗਲਤੀ ਵੇਖੋ ਜੀ ਕਿਸੇ ਵੀ ਵੀ ਕਹ ਲਓ ਉਹਨ ਬੱਸ ਵੀ ਕਹ ਲਓ ਜਾਂ ਬੰਦਿਆਂ ਵੀ ਕਹ ਲਓ ਕਿਸੇ ਵੀ ਕਿਸੇ ਗਲਤੀ ਨਾ ਆਪਣਾ ਕੋਈ ਬੱਸ ਦਾ ਰੋਲ ਆ ਆਪਣਾ ਤੇ ਰਾਜ ਰਾਹੀ ਗਿਰਸੀ ਇਹਨੂੰ ਇਹਨੂੰ ਮੈਂ ਆਪਣੇ ਵੱਲੋਂ ਆ ਕੇ ਮੈਂ ਕਾਰ ਰੋਕੀ ਕਿ ਉੱਤੇ ਤੇਰਾ ਹਾਸਾ ਹੋ ਗਿਆ ਵਾ ਅੱਗੇ ਲਾ ਕੇ ਮੈਂ ਇਹਦੇ ਕਾਰ ਲਾਈ ਆ ਕਿ ਤੇਰਾ ਹਾਸਾ ਆਇਆ ਰੋਕ ਇਹਨੂੰ ਬੱਸ ਆ ਮੈਨੂੰ ਪਤਾ ਨਹੀਂ ਲੱਗਦਾ ਨਾ ਕੁਛ ਨਹੀਂ ਪਤਾ ਲੱਗਦਾ ਸਰਕਾਰ ਵੱਲੋਂ ਬੀਆਰਟੀਸੀ ਬੰਦਲ ਇਹ ਦੇਖੋ ਜੀ ਸਰਕਾਰਾਂ ਦੇ ਕੰਮ ਸਰਕਾਰਾਂ ਦੇ ਕੰਮ ਵੱਡੇ ਆ ਜੀ ਸਰਕਾਰੀ ਜਾਣਨ ਮੈਂ ਇਹ ਵੀ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕੀ ਨੂੰ ਰੋਕ ਉੱਤੇ ਤੇ ਹਾਸਾ ਹੋ ਗਿਆ ਫੋਕਲ ਪੁਆਇੰਟ ਦੇ ਬਾਅਦ ਜਿਹੜਾ α1 ਦੇ ਬਿਲਕੁਲ ਸਾਹਮਣੇ ਜਿਹੜਾ ਗਾਂ ਜੀ ਅੱਛਾ ਬੱਜੀ ਉੱਥੇ ਤੇ ਅਸਿਸਟੈਂਟ ਸਰ ਨਿਊ ਮਸਾਨੀ ਫੋਕਲ ਪੁਆਇੰਟ ਦੇ ਅਗਲੇ ਪੰਨੇ ਆ ਕੇ ਬੱਸ ਰੋਕੀ ਗਈ ਉੱਤੇ ਹਾਸਾ ਆ ਤੇ ਹਾਦਸੇ ਨੂੰ ਸਮਝੋ ਇਹਨੂੰ ਉਸ ਤੋਂ ਬਾਅਦ ਬੰਦਿਆਂ ਦੀ ਸੁਣਾ ਚ ਆਇਆ ਕਿ ਤਿੰਨ ਦੀ ਡੈਥ ਹੋ ਗਈ ਤੇ ਸਰ ਮੋਕੇ ਤੇ ਪੁਲਿਸ ਆਈ ਹੈ ਪੁਲਸ ਵੀ ਆਈ ਆ ਜੀ ਸਾਰਾ ਕੁਝ ਹੈ ਵਧੀਆ ਗੱਡੀ ਵਾਲਾ ਬੰਦਾ ਸੀ ਉਹ ਡਰਾਈਵਰ ਦਾ ਨਹੀਂ ਪਤਾ ਜੀ ਕੁਝ ਨਹੀਂ ਪਤਾ ਇੱਕ ਰਾਹ ਗਰੇ ਇੱਕ ਮੈਂ ਆਪਣੀ ਕਾਰ ਤੇ ਜਾ ਰਿਹਾ ਸੀ ਅਲਫਾ 1 ਦੇ ਸਾਹਮਣੇ ਰੋਡ ਤੇ ਇਹ ਅੰਦਰ ਸੀ ਬਾਤ ਸਮਝਾਗੇ ਜੇ ਤੁਸੀਂ ਨਾ ਦੱਸੇ ਤੇ ਹੋਏ ਤੱਕ ਬਸ ਕਿੱਥੇ ਦੀ ਕਿੱਥੇ ਪਤਾ ਨਹੀਂ ਜੀ ਉਹਦੀ ਸਮਝ ਸੀ ਉਹਦਾ ਡਰਾਈਵਰ ਦਾ ਕੀ ਸੀ ਪਰ ਉੱਪਰ ਵੀ ਬੈਠੇ ਆਣੇ ਬੜਾ ਰੋਲਾ ਪਾਇਆ ਉੱਪਰ 10 12 ਜੇ ਨੇ ਬੈਠੇ ਸੀ ਚਾਰ ਜੇ ਨੇ ਨਹੀਂ ਚਾਰ ਜੇ ਨੇ ਨਾ ਹਾਸਾ ਆਇਆ ਤਿੰਨ ਦੀ ਡੈਥ ਹੋ ਗਈ ਮੌਕੇ ਤੇ ਇੱਕ ਦਾ ਬਚਾ ਹੋਇਆ ਸੋਨਾ ਚ ਜੋ ਆ ਰਿਹਾ ਠੀਕ ਬੜੀ ਮਾੜੀ ਗੱਲ ਆ ਜੀ ਚੱਲਣਾ ਚਾਹੀਦਾ ਇਦਾਂ ਨਹੀਂ ਗਲਤ ਜੇ ਪਤਾ ਹੋਊਗਾ ਵੀ ਇੱਥੇ ਆ ਕੇ ਇਹ ਇਹ ਐ ਹਾਸਾ ਕਿਸ ਤਰ੍ਹਾਂ ਕਿਥੇ ਵਾਪਰਿਆ ਹੈ ਕਿਹੜੀ ਇਹ ਇਹ ਹੀ ਅਸੀਂ ਤਾਂ ਵਿੱਚ ਸੀ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਤਾਂ ਇੱਥੇ ਆ ਕੇ ਮੜਾ ਜਾਂ ਪਤਾ ਪਰ ਉਹ ਕਹਿੰਦੇ ਵੀ ਕਈ ਮੁੰਡੇ ਨੌਜਵਾਨ ਜਿਹੜੇ ਮਰ ਗਏ ਆ ਤਿੰਨ ਮੁੰਡੇ ਮਰੇ ਆ ਕਿੰਨੇ ਜਾਣੇ ਦੱਸ ਦਿਓ ਜੀ ਉਹ ਬੱਸ ਦੀ ਛੱਪੇ ਦੇ ਉੱਤੇ ਬੈਠੇ ਸੀ ਓ ਛੱਪੇ ਦੇ ਉੱਤੇ ਪਰ ਡਰਾਈਵਰ ਦੇ ਵੱਲੋਂ ਜਾਂ ਬੱਸ ਦੇ ਕੰਡਕਟਰ ਦੇ ਵੱਲੋਂ ਮਨਾ ਨਹੀਂ ਕੀਤਾ ਕਿ ਬੱਸ ਦੇ ਛੱਪੇ ਤੋਂ ਸਵਾਰੀਆਂ ਸੀਗਾ ਜੀ ਉਹ ਨਹੀਂ ਆਖੇ ਲੱਗੇ ਮਨਾ ਪਰ 12 13 ਯਾਨੀ ਹੀ ਹਾਂਜੀ ਉਹ ਸਿਰੇ ਰੁਕੇ ਨਹੀਂ ਗੱਡੀ ਵੱਜੀ ਕਾਰ ਦੇ ਦੇ ਵਿੱਚ ਕਾਰ ਦੇ ਦੇ ਵਿੱਚ ਉੱਚੀ ਕਾਰ ਦੇ ਦੇ ਵਿੱਚ ਹਾਂਜੀ ਕਾਹਦੇ ਵਿੱਚ ਵਜੇ ਨਹੀਂ ਵਜੀ ਨਹੀਂ ਕਾਹਦੇ ਵਿੱਚ ਹਾਂਜੀ ਉੱਥੋਂ ਪਤਾ ਨਹੀਂ ਉੱਥੋਂ ਜਿੱਥੋਂ ਪੁਲ ਤੋਂ ਟੱਪੀ ਐ ਕਾ ਉਹ ਲੈਂਟਰ ਲਗਾ ਲੱਗੀ ਪਤਾ ਨਹੀਂ ਕਾਹਦੀ ਆਉਣੀ ਇਹ ਸਹੀ ਨਹੀਂ ਕਰਦੇ ਉਹ ਇੱਕ ਪਾ ਕੇ ਇੱਥੋਂ ਲਗਾਈ ਤੁਹਾਨੂੰ ਠੀਕ ਉਹਨਾਂ ਦਾ ਮੁਜਾ ਨਹੀਂ ਰਵਾ ਪਾਇਆ ਵਰਤਾ ਡਰਾਈਵਰ ਕਿੱਥੇ ਗਿਆ ਬਾਲਾ ਸਾਹ ਉਹ ਡਰਾਈਵਰ ਮੇਰੇ ਨਾਲ ਹੀ ਗਈ ਮੁੰਡਾ ਠੀਕ ਹਾਂਜੀ ਤੇ ਕਿਹੜੇ ਪਿੰਡੋਂ ਆਨੇ ਦੀ ਆ ਮਕੀ ਤੁਰੀ ਸੀ ਹਾਂਜੀ ਇਹ ਯਾਤਰਾ ਕਿੱਥੋਂ ਤੁਰੀ ਸੀ ਮੁਕਸਰ ਜਿਹੇ ਤੋਂ ਪਿੰਡ ਬਰਮ ਘੜਤੋਂ ਜੀ ਅੱਛਾ ਹਾਂਜੀ ਤੇ ਇਹ ਕਿੱਥੇ ਆਏ ਹੋ ਤੇ ਹੁਣ ਤੀਜੀ ਦਾ ਇੱਥੇ ਆ ਗਿਆ ਸੀ। ਹੁਣ ਚੱਲੇ ਸੀ ਪਿੰਡ ਨੂੰ। ਠੀਕ ਹੈ। ਹਾਂਜੀ। ਬੱਸ ਦੇ ਕੰਡਕਟਰ ਦੇ ਵੱਲੋਂ ਮਨਾ ਕੀਤਾ ਗਿਆ ਸੀ। ਤਾਂ ਮਨਾਦੀ ਆ ਵੀ ਬੱਸ ਦੇ ਛੱਤ ਦੇ ਉੱਤੇ ਸਵਾਰੀਆਂ ਬਾਣੀਆਂ ਲਾਊਡ ਨਹੀਂ। ਹਾਂਜੀ ਹਾਂਜੀ ਮਨਾ ਕੀਤਾ ਇਹਨੇ ਪਰ ਨਹੀਂ ਥੱਲੇ ਆਏ ਉਹ। ਕਿਉਂਕਿ ਉਹਨੇ ਪਿੰਡ ਦੇ ਆ ਪਿੰਡ ਦੀ ਬੱਸ ਹੈ ਨਾ। ਮੁੰਡੇ ਪਿੰਡ ਦੇ ਹੀ। ਤੇ ਕਿਹੜੀ ਜਗ੍ਹਾ ਤੋਂ ਸਰ ਆ ਰਹੇ ਸੀ? ਇਹ ਇਧਰੋਂ ਮਾਪੜਾ ਸਾਹਿਬੋਂ। ਅਸੀਂ ਜਲਦੀ ਹੋਣਾ। ਮਕਸਦ ਜਾ ਰਹੇ ਸੀ। ਹਾਂਜੀ ਮਕਸਦ ਜਾ ਰਹੇ ਸੀ। ਸਾਰੇ ਸ਼ਰਦਾਲੂ ਵਿੱਚ ਬੈਠੇ। ਹਾਂਜੀ ਸਾਰੇ ਬੈਠੇ। ਕਿੰਨੇ ਕੁ ਟੋਟਲ ਕਿੰਨੀਆਂ ਕ ਸਵਾਰੀਆਂ ਹੈਂ ਇਹ ਸਾਰੀਆਂ? ਮਿਲਾ ਕੇ 40 40 45 ਲੱਗਦੇ ਆਂ। ਇਸ ਸਮੇਂ ਤੇ ਬਸਾਂ ਜਿਹੜੀ ਸੀਟਾਂ ਫੁੱਲ ਹੈ ਗਿਆ ਸੀ ਤਾਂ ਉੱਤੇ ਬਸਾਂ ਸੀਟਾਂ ਨਹੀਂ ਫੁੱਲੀਆਂ ਸੀਟਾਂ ਥੱਲੇ ਉੱਪਰ ਬਿਠੇ ਵੀ ਕੱਦੇ ਵਿਛਾ ਕੇ ਵੀ ਅਸੀਂ ਆਰਾਮ ਕਰ ਲਾਂਗੇ ਪਰ ਚੱਲਣਾ ਆਰਾਮ ਕਰਕੇ ਇਹ ਕਰਕੇ ਮਿਲਣਾ। ਠੀਕ। ਤੇ ਰੀਸੈਂਟਲੀ ਬੱਸ ਜਿਹੜੀ ਅਸੀਂ ਹੁਣ ਇਹਦਾ ਨੰਬਰ ਵੇਖ ਕੇ ਇਹਨੂੰ ਦੇਖਿਆ ਅਸ਼ੋਕ ਲੇਲਾਂਡਾਲਿਆਂ ਦੀ ਬੱਸ ਹੈ ਜੀ। ਇਹ ਮੁਕਸਰ ਸਾਹਿਬ ਤੋਂ ਆਈ ਸੀ। ਬਾਬਾ ਗੁੱਡਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਈ ਸੀ ਕਿੰਨੀਆਂ ਸਵਾਰੀਆਂ ਵਿੱਚ ਬੈਠੇ तकरीबन ਸਵਾਰੀਆਂ ਵੇਖੋ ਜੀ ਐਸ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ ਪਰ ਅੰਦਰੋਂ ਵੀ ਭਰੀ ਹੋਈ ਸੀ ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਹੈ ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਜਿਹੜੇ ਆ ਬੱਸ ਖਾਲੀ ਸੀ ਦੇ ਇਤੋਂ ਦੇ ਅੱਧੇ ਬੰਦੇ ਜਾ ਚੁੱਕੇ ਕਿੰਨੇ ਕਿ ਲੋਕ ਕਿੰਨੇ ਕਿ ਲੋਕ ਭਰੀ ਹੋਈ ਸੀ ਬੱਸ ਤੇ ਉੱਪਰ ਵੀ 8-10 ਬੰਦੇ ਬੈਠੇ ਹੋਏ ਸੀ ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ ਤਿੰਨ ਜਣਿਆਂ ਦੀ ਡੈਥ ਹੋ ਗਈ ਆ ਜੀ ਇਹ ਤਿੰਨ ਜਣਿਆਂ ਦੀ ਮੌਤ ਹੋ ਗਈ ਆ ਉਹਨਾਂ ਦੀ ਜਿਹੜੀ ਆਪਣਾ ਪਤਾ ਲੱਗਾ ਜਿਹੜੇ ਲੜਕੇ ਪਛਾਣ ਹੋਈ ਉਹਨਾਂ ਦੀ ਜਨਾਂ ਦੀ ਹਾਂਜੀ ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਆ ਜੀ ਵੀ ਕੌਣ ਆ ਕੀ ਨਾਲ ਹੈ ਗਿਆ ਕਿ ਨਹੀਂ ਇਹ ਪਤਾ ਲੱਗਾ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਏਜ ਜਿਹੜੀ ਆ ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ ਤਕਰੀਬਨ 18 ਸਾਲ ਤੋਂ ਘੱਟ ਸੀ ਤੇ 1 2 22 ਸਾਲ ਦਾ ਸੀ ਉਹ ਜੀ ਮੈਮ ਇਹ ਕੋਈ ਸ਼ਰਧਾਲੂ ਹੈ ਗਈ ਸੀ ਸਾਰੇ ਹਾਂਜੀ ਹਾਂਜੀ ਇਹ ਸ਼ਰਧਾਲੂ ਸੀ ਬਾਬਾ ਗੁੱਡਾ ਸਾਹਿਬ ਗਈ ਸੀ ਮੱਥਾ ਟੇਕਣ ਉੱਥੋਂ ਆ ਰਹੇ ਸੀ ਬੱਸ ਦਾ ਡਰਾਈਵਰ ਮੈਡਮ ਬੱਸ ਦਾ ਡਰਾਈਵਰ ਜੀ ਅਸੀਂ ਹੁਣ ਆਏ ਆ ਕੋਈ ਵੀ ਇੱਥੇ ਹੈ ਨਹੀਂ ਆ ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ ਪਹਾਲ ਕਰਕੇ ਤੇ ਜੋ ਵੀ ਬੰਦੀ ਕਾਰਵਾਈ ਅਮਲ ਚ ਲਿਆਂਦੇ ਜੀ ਦੇਖੋ ਜੀ ਹਾਦਸੇ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੋਏਗਾ ਤੇ ਇੱਥੇ ਜਦੋਂ ਇਹ ਜਾ ਰਹੇ ਸੀ ਰਾਘੀਰ ਇਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਆ ਕਿ ਇਸ ਤਰ੍ਹਾਂ ਬੱਸ ਜਿਹੜੀ ਆ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ ਤੇ ਇੱਥੇ ਲੱਗੀ ਹੋਈ ਆ ਜੋ ਸਾਡੀ ਪੁਲਿਸ ਪਾਰਟੀ ਪਹੁੰਚੀ ਆ ਕਿਉਂਕਿ ਸਾਡੇ ਹੁਣ ਡਿਊਟੀ ਅਫਸਰ ਸਾਹਿਬ ਜਿਹੜੇ ਇੰਜਰਡ ਹੈਗੇ ਆ ਉਹਨਾਂ ਨੂੰ ਲੈ ਕੇ ਹਸਪੀਟਲ ਗਏ ਆ ਤੇ ਇਹ ਆ ਜਾ ਰਿਹਾ ਜੀ ਤਿੰਨ ਬੰਦੇ ਜੇ ਉਹਨਾਂ ਦੀ ਡੈਥ ਹੋ ਗਈ ਹੈ ਹਾਂਜੀ ਹਾਂਜੀ ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ ਉਹਨਾਂ ਦੀ ਪਛਾਣ ਹੋਈ ਹੈ ਜੀ ਕਿੱਥੋਂ ਲੱਸੀ ਉਹਨਾਂ ਦੀ ਪਛਾਣ ਵੇਖੋ ਜੀ ਉਹਨਾਂ ਦੇ ਦੇਖ ਰਹੇ ਆ ਜਿਹੜੇ ਨਾਲ ਕਿਉਂਕਿ ਸਾਰੇ ਸ਼ੌਕਟ ਹੈਗੇ ਆ ਨਾਲ ਜਿਹੜੇ ਆ ਥੋੜੀ ਛੋਟੀ ਉਮਰ ਦੇ ਹੈਗੇ ਆ ਸਾਰੇ ਤੇ ਦੱਸਣ ਦੇ ਥੋੜਾ ਜਿਹਾ ਨਾ ਸ਼ੌਕ ਦੇ ਕਾਰਨ ਜੇ ਸਹੀ ਤਰ੍ਹਾਂ ਦੱਸ ਨਹੀਂ ਪਾ ਰਹੇ ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੋ ਵੀ ਫਰਦਰ ਅੱਗੇ ਪੱਟੜ ਕਿੰਨੇ ਕੋਏ ਦੇ ਪੱਟੜ ਵੇਗਤ ਜੋ ਜ਼ਿਆਦਾ ਇੰਜਰਡ ਹੋਇਆ ਉਹ ਤੇ ਇੱਕ ਹੈਗਾ ਜੀ ਇੱਕ ਬਾਕੀ ਹੈਗੇ ਇੱਕ ਤੋਂ ਜਿਨ੍ਹਾਂ ਦੇ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ ਇਹ ਅਜੇ ਜੀ ਵੇਖੋ ਜੀ ਸਾਰਾ ਕੁਝ ਜੇਰੇ ਤਫਤੀਸ਼ ਹੀ ਆ ਕਿਉਂਕਿ ਇਹ ਜਿਹੜੀ ਸੂਚਨਾ ਪੁਲਿਸ ਨੂੰ ਹਾਸਾ ਹੋਂ ਤੋਂ ਤਕਰੀਬਨ 10-15 ਮਿੰਟ ਬਾਅਦ ਮਿਲੀ ਆ ਜੀ ਬੀਆਰਟੀਸੀ ਲੇਨ ਦੇ ਵਿੱਚ ਕਹਿੰਦੇ ਜੀ ਉਹਦਾ ਜਿਹੜਾ ਸ਼ੇਡ ਹਾਂਜੀ ਹਾਂਜੀ ਇਹੀ ਆ ਜੀ ਜੋ ਵੀ ਆ ਇਹ ਬਸ ਓਵਰਲੋਡਡ ਸੀ ਉਹਦੇ ਉੱਪਰ 8-10 ਜਣੇ ਬੈਠੇ ਹੋਏ ਸੀ ਹੁਣ ਦੇਖਾਂਗੇ ਇਹਦੇ ਡਰਾਈਵਰ ਨੂੰ ਲਿਆਵਾਂਗੇ ਪਲੱਸ ਜਿਹੜੀਆਂ ਹੋਰ ਸਵਾਰੀਆਂ ਉਹਨਾਂ ਨੂੰ ਕੋਸ਼ਿਸ਼ ਕਰੀਏ ਹਾਂਜੀ ਹਾਂਜੀ ਆ ਇਹੀ ਆਹੀ ਹੋਏਗਾ ਜੀ ਸੇਮ ਆਹੀ ਹੋਗਾ ਜੀ ਜਿਹੜਾ ਕਿਹਾ ਜੀ ਇਹ ਬਾਦਸ਼ਾਹ ਮਤਲਬ ਕਿਹਨਾਂ ਦੀ ਇਹ ਬਾਸਕਟਬਾਲੀ ਹੈ ਜੀ ਜੋ ਹਾਂਜੀ ਹਾਂਜੀ ਨੰਬਰ ਬਠਿੰਡੇ ਦਾ ਜੀ ਅਸ਼ੋਕ ਲੇਲਾ ਨਡਾਲਿਆਂ ਦੀ ਬਾਸ ਹੈ ਜੀ ਫਰਦਰ ਹੋਣ ਵੇਖਦੇ ਆ ਕਿ ਦੇ ਨਾਮ ਤੇ ਰਜਿਸਟਰ ਹੈਗੀ ਆ ਕੌਣ ਇਹਦਾ ਓਨਰ ਆ ਜਾਂ ਕੀ ਕੌਣ ਇਹਦਾ ਡਰਾਈਵਰ ਹੈਗਾ ਸਾਰਾ ਜੋ ਵੀ ਕਾਰਵਾਈ ਕਰ ਰਹੇ ਆ ਜੀ ਕੀ ਕਾਰਵਾਈ ਪਾਈ ਗਈ ਹੈ ਜੀ ਕਾਗਜੀ ਤੌਰ ਤੇ ਜੀ ਹੁਣ ਅਸੀਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਹੋਇਆ ਆ ਤੇ ਜਿਹੜੇ ਆਪਣੇ ਇੰਜਰਡ ਹੈਗੇ ਆ ਤੇ ਜਿਹੜੇ ਮਰਤਕ ਹੈਗੇ ਉਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਤੇ ਇੰਜਰਡ ਦਾ ਇਲਾਜ ਕਰਾ ਰਹੇ ਆ ਜੀ ਉਹਨਾਂ ਨੂੰ ਹਸਪਤਾਲ 'ਚ ਐਡਮਿਟ ਕਰਾਤਾ ਏ ਤੇ ਜਿਹੜੇ ਮਰਤਕ ਆ ਉਹਨਾਂ ਦੀਆਂ ਲਾਸ਼ਾਂ ਅਸੀਂ ਮੋਰਚੀ 'ਚ ਰਖਵਾ ਰਹੇ ਆ ਜੀ ਜੋ ਵੀ ਫਰਦਰ ਬੰਦੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਉਹਨਾਂ ਦੇ ਵਾਰਸਾਂ ਨੂੰ ਲਿਆ ਕੇ ਉਹਨਾਂ ਦੇ ਬਿਆਨ ਲਏ ਜਾਣਗੇ ਜਿਹੜੇ ਨਾਲ ਸੀ ਸਵਾਰੀਆਂ ਉਹਨਾਂ ਨੂੰ ਵੀ ਲਿਆ ਕੇ ਪੁੱਛਗਿੱਛ ਕਰਕੇ ਜੋ ਵੀ ਫਰਦਰ ਬੰਦੀ ਇਨਵੈਸਟੀਗੇਸ਼ਨ ਉਹ ਅਮਲ ਚ ਲਿਆਂਦੀ ਜਾਏਗੀ ਬਾਅਦਸ਼ੀ ਦਾ ਕਰ ਮੁਕਤ ਤੌਰ ਤੇ ਜੀ ਓਵਰਲੋਡਡ ਇਹ ਵੇਖੋ ਜੀ ਇਹ ਤੇ ਹੁਣ ਇਹ ਬਾਤ ਤਫਤੀਸ਼ ਕਿਉਂਕਿ ਅੱਜ ਕੱਲ ਆਪਾਂ ਕੁਝ ਨਹੀਂ ਕਹਿ ਸਕਦੇ ਸੀ ਛੋਟੇ ਬੱਚੇ ਸੀ ਬੱਸ ਦੇ ਉੱਪਰ ਬੈਠੇ ਹੋਏ ਸੀ ਸਾਰੇ ਇਹ ਤੇ ਹੁਣ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਦਾ ਮੁੱਖ ਕਾਰਨ ਕੀ ਆ ਅਜੇ ਅਸੀਂ ਫਿਲਹਾਲ ਕੁਝ ਨਹੀਂ ਕਹਿ ਸਕਦੇ ਜੀ ਠੀਕ ਹੈ